ਹਾਂਜੀ ਕਿੱਧਰ?
ਸਾਗ ਤੋੜਨ ਆਏ ਮੈਂ ਵੇਖ ਕੇ ਆਵਾਂ।
ਬਰਸਨ ਨੂੰ ਪਾਣੀ ਲੱਗਾ ਤੇ ਤੁਸੀਂ ਵਿੱਚ ਵੜ ਗਿਆ ਉਹ ਵੱਟੇ ਵੱਟ ਆ ਜਾਣਾ ਸੀ।
ਮੈਨੂੰ ਪਿਆਸ ਲੱਗੀ ਸੀ।
ਠੀਕ ਆ।
ਮੈਂ ਕਿਹਾ ਚੱਲ ਚੱਲਦਾ ਪਾਣੀ ਪੀਨੇ ਆ। ਅੱਜ ਸਾਰੀ ਫੈਮਿਲੀ ਸਾਗ 'ਚ ਹੀ ਬਣੀ ਆ।
ਆ ਹੋ ਗਏ।
ਲੈ। ਅੱਜ ਫੇਰ ਸਾਗ ਦੀ ਛੇੜ ਪਾ ਲਈ ਆ।
ਪਾ ਲਈ ਕੇ। ਆਇਆ ਤੂੰ ਵੀ ਇੱਥੋਂ ਹੱਥ 'ਚ ਮਾਰੀ ਜਾਂਦਾ ਵਾ।
ਮੈਨੂੰ ਕੀ ਪਤਾ ਸੀ ਵੀ ਉਹ ਪਾਣੀ ਸਾਰੀ ਪੈਲੀ 'ਚ ਫਿਰ ਗਿਆ। ਲੈ।
ਮਾਤਾ ਇੰਨਾ ਇੰਨਾ ਤੋੜਨ ਦੇ।
ਹਾਂ ਮੈਂ ਵੀ ਆਖਿਆ ਸਾਗ ਤੋੜਨ ਡਈ ਦਵਿੰਦਰ ਮੈਂ ਵੀ ਚੱਲਾਂ ਨਾਲ
ਠੀਕ ਆ।
ਮੈਂ ਉਹ ਉੱਥੋਂ ਭੱਜੀ ਆਈ ਮੈਂ ਕਿਹਾ ਪਤਾ ਨੀ ਕਿੱਧਰ ਤੁਰੇ ਜਾਣ ਡੇ
ਮੈਂ ਭਰਾ ਜੀ
ਲੈ
ਸਾਰੇ।
ਕਰਦਾ
ਮਾਮੂ ਨੇ ਫਿਰ ਸਾਗ ਨਾਲ ਮੂਲੀਆਂ ਹੀ ਪੁੱਟ ਲਈਆਂ ਵਾ ਨਾਲ ਖਾਣੀਆਂ ਵੀ ਆ।
ਉਹ ਰਾਤ ਦਾ ਪ੍ਰਬੰਧ ਨਹੀਂ ਕਰਨਾ ਮੂਲੀਆਂ ਸਾਗ ਦੇ ਨਾਲ ਤੁਸੀਂ ਤੋੜੋ ਸਾਗ ਤੇ ਮੈਂ ਤੋੜਾ ਮੂਲੀਆਂ ਤਾਜ਼ੀਆਂ ਤਾਜ਼ੀਆਂ ਵੇਖੋ ਜੀ ਘਰ ਦੀਆਂ ਮੂਲੀਆਂ ਆਪਣੀਆਂ
ਆਹੋ।
ਮੈਂ ਪਤਾ ਕੀ ਸੋਚਿਆ ਜਦੋਂ ਘਰੋਂ ਨਿਕਲਿਆ। ਮੈਂ ਕਿਹਾ ਦਵਿੰਦਰ ਕੇ ਘਰ ਨੂੰ ਸਾਰੇ ਤੁਰੇ ਜਾਣ ਡੇ ਪਤਾ ਨੀ ਕੀ ਬਣਿਆ ਹੋਣਾ। ਮੈਂ ਦਵਾ ਦਵਾ ਵੇ ਪੈਰ ਭਿੱਜੇ ਪੈਲੀ 'ਚ ਹੀ ਵੜ ਗਈ ਸਿੱਧੀ ਆਣ ਕੇ।
ਅੰਮੀ ਕਿੰਨਾ ਕੁ ਤੋੜ ਲਿਆ?
ਮੈਂ ਤੇ ਕਿੰਨਾ ਹੀ ਤੋੜ ਲਿਆ ਵਾ ਤੇ ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ।
ਆਓ ਵੇ ਮਾ ਮਾ- ਮਾਤਾ ਵੱਲ ਵੇ ਉਹ ਤਾਂ
ਆਜੋ ਸਾਗ ਬਣਾਈ
ਆਹੋ।
ਕਹਿੰਦੀ ਮੈਂ ਕਿਹਾ ਤੁਰਿਆ ਨਹੀਂ ਜਾਂਦਾ ਸਾਗ ਤੇ ਲੰਗੇ ਲੰਗੇ ਵਾਲਾ ਸੀ
ਇਹ ਪੁਰਾਣੀਆਂ ਯਾਦਾਂ ਆਉਂਦੀਆਂ ਮੈਂ ਤੋੜਦੀ ਰਹੀ ਆ ਨਾ ਅਜੇ ਵੀ ਜੀ ਨਹੀਂ ਕਰਦਾ ਹਟਣ ਨੂੰ।
ਆਹੋ ਕਿ ਇਹ ਤੇ ਗੱਲ ਹੈਗੀ ਓਦਾਂ
ਵਾਹ ਚਲੋ ਮੂਲੀਆਂ ਹੋਰ ਲੈ ਆਏ ਕੱਲ ਨਾਲੇ ਪਰੌਂਠੇ ਖਾਵਾਂਗੇ ਤੇ ਰਾਤ ਨੂੰ ਨਾਲੇ ਸਾਗ ਦੇ ਨਾਲ।
ਆ ਵੇ ਮੈਂ ਤੇ ਇੰਨਾ ਕਰ ਲਿਆ ਵਾ ਤੇ ਕੋਹ ਉੱਥੇ ਪਿਆ ਵਾ।
ਵਾਹ ਵਾਹ।
ਆਹੋ ਵੇਖ ਕਿੰਨੀ ਸੋਹਣੀਆਂ ਗੰਦਲਾਂ ਨਿੱਕੀ ਨਿੱਕੀਆਂ ਪੁੰਗਰਾਟਾ ਜਿਹਾ ਵਧੀਆ।
ਚੱਲ ਕੋਈ ਨੀ ਇੰਨਾ ਕਰ ਲਿਆ ਕਿ ਇੰਨਾ ਕੁ ਤੁਸੀਂ ਖਾ ਵੀ ਲੈਣਾ।
ਵੇ ਕਿੰਨੀ ਕਿੰਨੀ ਗੰਦਲ ਆ ਇੱਧਰ
ਇਹ ਹੁਣ ਨਾ ਜਾਂ- ਜਾਂਦਾ ਜਾਂਦਾ
ਇਹ ਤੇ ਖਾਣਾ
ਵੇ ਰਹਿ ਗੰਦਲਾਂ
ਜਾਂਦਾ ਜਾਂਦਾ ਸਾਗ ਵਾਏ ਕਿਉਂਕਿ ਹੁਣ ਤੇ ਸਾਗ ਦੀ ਬਹਾ- ਜਿਹੜੀ ਬਹਾਰ ਚੱਲ ਚੱਲੀ ਆ
ਆਹੋ।
ਗੌਰਵ
ਤੇ ਬਰਸਨ ਵਿੱਚ ਆਪਾਂ ਛੱਡਿਆ ਕੋਈ ਕੋ ਤੇ ਉਹ- ਉਹਦਾ ਪਗਰਾਟਾ ਇਹ ਚਕੋਦਰੇ ਵੀ ਦਿਖਾ ਬਾਈ।
ਚਕੋਦਰੇ ਵੇਖੋ ਵੀਰ ਜੀ ਕਿੰਨੇ ਲੱਗੇ ਹਾਂ ਵੇਖ ਕਿੰਨੇ ਲੱਗੇ।
ਸਬਸਕ੍ਰਾਈਬਰ ਨੂੰ ਚਕੋਦਰਾ ਕੌਣ ਕੌਣ ਜਾਣਦਾ ਇਹਦਾ ਨਾਂ ਕੀ ਆ? ਅਸੀਂ ਤੇ ਚਕੋ-
ਬੜੇ ਘੱਟ ਲੋਕਾਂ ਨੂੰ ਪਤਾ ਹੋਣਾ ਵਾ ਵੀ ਕਿਹੜਾ ਫਲ ਆ ਇਹ।
ਨਹੀਂ ਪਤਾ
ਅਸੀਂ ਤੇ ਚਕੋਦਰਾ ਕਹਿੰਦੇ ਇਹਨੂੰ ਲਾਗੇ ਜ਼ੂਮ ਕਰਕੇ ਦਿਖਾ
ਉਧਰੇ। ਨਾਲੇ ਇਹ ਵੀ ਦੱਸੋ ਲੋਕਾਂ ਨੂੰ ਕਿੰਨਾਂ ਦੇ ਹੱਥਾਂ ਦਾ ਲਾਇਆ ਹੋਇਆ।
ਹਾਂ
ਇਹ ਸਾਡੀ ਮਾਸੀ ਮੰਮੀ ਦੀ ਭੈਣ
ਇਹ
ਇਹ ਵੀ ਇੱਕ ਫਰੂਟ ਆ।
ਇਹ ਸੰਜੀਵ ਦੀ ਮੰਮੀ ਦੇ ਪ- ਮੰਮੀ ਡੈਡੀ ਦੇ ਹੱਥਾਂ ਦਾ ਲੱਗਾ ਹੋਇਆ ਬੂਟਾ ਵਾ
ਹਾਂ
ਹਾਂ।
ਸੰਜੀਵ ਦੇ ਪਹਿਲਾਂ ਪੁਰਾਣਾ ਘਰ ਇੱਥੇ ਹੀ ਆਇਆ ਘਰ ਸੀ ਉਹਨਾਂ ਦਾ ਪਹਿਲਾਂ
ਹਾਂ ਉਹਨਾਂ ਦਾ ਪੁਰਾਣਾ ਘਰ।
ਆਹੋ ਆ ਇੱਥੇ ਇੱਕ ਹੈਗਾ ਸੀ ਆ ਉੱਥੇ ਗੇਟ ਸੀ ਉੱਥੇ ਗਏ ਨਾ
ਘਰ ਤੇ ਦੇਖ ਦੂਰ ਕੇ ਲੈ ਗਏ ਆ ਤੇ ਆ ਇੱਕ ਫਲਾਂ ਵਾਲਾ ਬੂਟਾ ਚਕੋਦਰੇ ਦਾ ਇਹਨੂੰ ਦੇ
ਹੂੰ। ਇਹਨੂੰ ਬਹੁਤ ਹੀ ਲੱਗਦੇ ਸੰਤਰੇ ਵਾਂਗੂ ਹੁੰਦੇ ਆ ਫਾੜੀਆਂ ਬਹੁਤ ਵੱਡੀ ਵੱਡੀ ਫਾੜੀ ਹੁੰਦੀ ਇਹਦੀ।
ਹੁੰਦੇ ਵਧੀਆ ਖਾਣ ਨੂੰ ਹਨਾ ਬਹੁਤ ਵਧੀਆ
ਬੜਾ ਚੰਗਾ।
ਆ ਜਾ ਫਿਰ ਕਦੇ ਤੋੜੇ ਤੋੜ ਲੈਨੇ ਇੱਕ ਅੱਧਾ।
ਵਧੀਆ ਮੈਨੂੰ ਨੀ ਤੋੜਨੇ ਆਉਂਦੇ
ਤੋੜ ਲੋ ਇੱਕ ਅੱਧਾ
ਜਾਓ।
ਤੋੜ ਲੋ।
ਐਦਾਂ ਨਹੀਂ ਤੋੜੇ ਜਾਣੇ ਕੰਡੇ ਵੀ ਹੁੰਦੇ ਇਹਨੂੰ।
ਹਾਏ ਡੋਰ ਬਹੁਤ ਹੀ ਭਰਾਵਾ
ਲੱਗੇ ਬੜੇ ਹੀ ਉਦਾਂ ਗੌਰਵ ਲੱਗੇ ਬੜੇ ਵੇ ਕਿੱਡੇ ਸੋਹਣੇ।
ਹੂੰ।
ਹੈਂ?
ਆਹੋ। ਸਵਾਦ ਵੀ ਬੜੇ ਲੱਗਦੇ ਆ।
ਫਲ ਲੱਗਾ ਬੜਾ ਵਾ ਪਰ ਇਹ ਵੇਖ ਵੀ ਹੁਣ ਕਿੱਥੋਂ ਦੀ ਕਿੱਥੋਂ ਕਿਹਦੇ ਹਿਸਾਬ ਨਾਲ?
ਇੱਕ ਅੱਧਾ ਲਾ ਇਹਨੂੰ ਤੇ।
ਹਾਏ ਨੀ ਡੋਰ ਬੜੀ ਭੈੜੀ
ਲਾਉਣਾ ਤੁਸੀਂ ਲਾਓ ਹਾਂਗੇ। ਮੈਂ ਤਾਂ ਲਾ ਹੀ ਲੈਣਾ ਤੁਸੀਂ ਲਾ ਕੇ ਦਿਖਾਓ।
ਮੈਂ ਕਿਹੜਾ ਉੱਤੇ ਚੜ੍ਹ ਜਾਣਾ ਵਾ।
ਹਾਂ ਤੇ ਥੱਲੇ ਹੀ ਆ।
ਹੈਂ?
ਨਹੀਂ ਪਹੁੰਚਿਆ ਜਾਊ। ਆਹ ਵੇਖੋ ਗਾੜੀ।
ਕਿੱਥੇ?
ਆਹ ਵਿੱਚ ਥੱਲੇ ਹੋ ਨਾ ਥੱਲੇ ਆਉਂਦੀ।
ਹਾਏ ਥੱਲੇ ਦੀ ਕਿੱਥੇ?
ਫਿਰ ਕੀ ਆਹ ਵੇਖੋ। ਆਹ ਥੱਲੇ ਆਹ ਨੀਵਾਂ ਵਾ ਉਹ ਵਾਲਾ।
ਆਪਾਂ ਲਿਆਂਦਾ ਨੀ ਨਾ ਕੁਛ ਵੀ ਜਾਂ ਤੇ ਕੁਛ ਲਿਆ ਕੇ ਆਉਂਦੇ ਲਾਉਣ ਵਾਸਤੇ।
ਹੂੰ ਇੱਥੇ ਚੌਂਕਾ ਹੁੰਦਾ ਸੀ।
ਕੋਸ਼ਿਸ਼ ਕਰਦੀ ਆ।
ਇੱਥੇ। ਹੂੰ
ਕੰਨ ਇੱਕ ਤਾਂ ਕੰਡੇ ਵੀ ਆ ਨਾ ਨਾਲ।
ਹੂੰ
ਤੁਸੀਂ ਬੜੇ ਗਲਤ ਪਾਸੇ ਜੇ।
ਆ ਜਾਓ।
ਨਹੀਂ ਇੱਕ ਮੈਂ ਤੋੜਨਾ ਤੋੜਨਾ ਹੁਣ ਏਡੀ ਦੂਰ ਆਏ ਆ।
ਤੁਸੀਂ ਕਰੋ ਕੋਸ਼ਿਸ਼।
ਨਹੀਂ ਮੈਂ ਤਾਂ ਕਰ ਹੀ ਨਹੀਂ ਸਕਦੀ ਮੈਂ ਤਾਂ ਪਹਿਲਾਂ ਹੀ ਜਵਾਬ ਦੇਤਾ ਸੀ ਉਹ ਮੇਰੇ ਕੋਲ ਨਹੀਂ ਲੱਥਣਾ
ਵੇਖ ਲੈਂਦੇ ਸਖਤ ਹੁੰਦੇ ਆ।
ਨਹੀਂ ਘੁੰਮ ਕੇ ਲੱਥ ਜਾਂਦਾ ਛੇਤੀ ਪੱਕਿਆ ਹੋਵੇ ਨਾ।
ਤੇਰਾ ਹੱਥ ਪਹੁੰਚਣਾ ਇੱਥੇ ਤੋੜਨਾ।
ਮੇਰਾ ਹੱਥ ਫਿਰ ਇਦਾਂ ਵਾ ਵੀ ਮੇਰਾ ਹੱਥ ਵੀ ਮੁਸ਼ਕਲ ਹੀ ਆ ਉੱਚਾ ਬੜਾ।
ਮੈਂ ਕਿਹਾ ਸੀ ਨਾ, ਮੈਂ ਤੋੜ ਕੇ ਸਾਹ ਲੈਣਾ।
ਨਹੀਂ ਨਹੀਂ ਆਹ ਟੁੱਟ ਜਾ
ਤੋੜ ਲਿਆ ਮਾਮੀ ਨੇ ਸਾਈਡ
ਇੱਧਰ ਵੇਖੋ ਚਕੋਦਰਾ ਲੱਗੇ ਵੀ
ਚੱਲ ਬੜਾ ਏਦਾਂ ਹੀ।
ਇਹਨੂੰ ਹੁੰਦੀਆਂ ਫਾੜੀਆਂ ਜਿੱਦਾਂ ਸੰਤਰੇ ਦੀਆਂ ਖੋਲ ਕੇ ਛਿੱਲ ਲਓ ਹਾਂ।
ਬੜੇ ਆ। ਸੰਤਰੇ ਛਿੱਲ ਲਓ ਘਰ ਜਾ ਕੇ ਛਿੱਲਿਆ ਜਾਣਾ ਮੈਂ
ਨਾਲੇ ਪਤਾ ਲੱਗ ਜੂ ਕਿੱਦਾਂ ਦਾ।
ਘਰ ਜਾਓ ਸੇ ਲੈ ਜਾਣਾ
ਕਿਹੜਾ ਦਰਦ ਲਿਆਈ ਆ। ਸੰਤਰਿਆਂ ਵਾਂਗੂ ਨਿਕਲਦੀਆਂ ਵੱਡੀਆਂ ਵੱਡੀਆਂ ਫਾੜੀਆਂ।
ਫਾੜੀ ਬੜੀ ਵੱਡੀ ਤੇ ਮਿੱਠੀ ਖੱਟੀ ਮਿੱਠੀ ਇੰਨੀ ਸਵਾਦ ਆਉਂਦੀ ਰਸ ਬੜਾ।
ਹੂੰ
ਸੇਮ ਸੰਤਰਿਆਂ ਵਾਂਗੂ ਆ।
ਜੇ ਜੂਸ ਕੱਢੀਏ ਨਾ ਤੇ ਦੋ ਗਲਾਸ ਨਿਕਲ ਆਉਂਦੇ ਇਹ ਚੋਂ।
ਸੰਤਰਿਆਂ ਵਾਂਗੂ ਨੀ ਜਿੱਦਾਂ ਮੌਸਮੀ ਨੀ ਹੁੰਦੀ ਖਾਣ ਵਿੱਚ।
ਹਾਂ ਹਾਂ ਹਾਂ।
ਏਦਾਂ ਹੁੰਦੀ ਹਾਂ
ਹਾਂ।
ਇਹ ਕਹਿੰਦੇ ਲੀਵਰ ਤੇ ਬਹੁਤ ਚੰਗਾ।
ਆਹ ਚਲੋ ਲੀਵਰ ਤੇ ਤੇ ਚੰਗਾ ਹੈ ਅੱਜ ਦਾ। ਕੰਡੇ ਲਵਾ ਲਏ ਮੈਂ ਅੱਧੇ ਕੁ ਤੇ ਤੋੜ ਤੇ ਲਿਆ ਵਾ ਚੱਲ।
ਉਧਰ ਸਾਗ ਤੋੜੋ ਸਾਗ ਜਾ ਕੇ।
ਸਾਗ ਤੋੜਨ ਆਏ ਹਾਂ ਮੰਮੀ ਨੇ ਕਹਿਣਾ ਮੈਨੂੰ ਸਾਗ ਵੱਲ ਫਸਾ ਕੇ ਤੇ ਆਪ ਉਧਰ ਨੂੰ ਤੁਰ ਪਈਆਂ।
ਨਾਨੀ ਕੱਲੀ ਡਈ।
ਸਾਗ ਜ਼ਿਆਦਾ ਮੰਮੀ ਨੂੰ ਸ਼ੌਂਕ ਆ ਸਾਗ ਖਾਣ ਦਾ। ਮੰਮੀ ਨੇ ਦੋ ਕੁ ਗੰਦਲਾਂ ਤੋੜ ਕੇ ਰੱਖ ਦੇਣੀਆਂ ਤੇ ਛੇੜ ਪਾ ਦੇਣੀ ਮੁੜ ਕੇ ਬਾਅਦ ਚ ਨੀ ਹੁਣ।
ਭਾਬੀ
ਸਾਰੇ ਜਾਣੇ ਲੱਗੇ ਰਹਿਣ।
ਮੈਂ ਕਹਿੰਦੀ ਆ ਆਹ ਸਾਗ ਤੋੜ ਲਓ ਭਾਈ
ਹੈਂ।
ਹਾਂ ਫੜਾ ਦੋ ਮੈਨੂੰ ਤੇ ਸਾਗ ਤੋੜ ਲੋ।
ਮਹਾ
ਲੈ ਲੈ ਭਰਾਵਾ।
ਆ ਡੋਰ ਤੁਹਾਡੇ ਪੈਰਾਂ 'ਚ।
ਕੋਦਰਾ ਗੋਰੇ ਨੂੰ ਫੜਾ ਦੇ
ਇੱਕ ਤੇ ਜਿੱਧਰ ਨੂੰ ਜਾਈਦਾ ਪੈਰਾਂ 'ਚ ਡੋਰ ਫਸ ਜਾਂਦੀ।
ਮੈਂ ਹਾਂ
ਆਇਓ ਜਿੰਨੇ ਜਿੰਨੇ ਖਾਣਾ ਵਾ ਬੜੇ ਲੱਗੇ ਆ। ਪਰ ਤੋੜਨਾ ਤੁਹਾਨੂੰ ਆਪ ਪੈਣਾ ਜੇ।
ਹਾਂ ਬੜਾ ਔਖਾ ਮੇਰਾ ਤੇ ਸਾਹ ਚੜ੍ਹ ਗਿਆ।
ਤੋੜਨਾ ਬੜਾ ਮੁਸ਼ਕਿਲ ਆ ਖਾਣਾ ਸੌਖਾ। ਆਹੋ।
ਚੱਲ।
ਮੈਂ ਤਾਂ ਹੁਣ ਚੱਲੀ ਆ
ਹੁਣ ਛੇੜ ਪਾ ਕੇ ਤੇ ਫਿਰ ਕਹਿੰਦੇ ਮੈਂ ਚੱਲੀ।
ਮੰਮੀ ਚਲੋ ਚਲੋ ਅਸੀਂ ਆ ਗਏ
ਹੁਣ ਤੁ- ਤੋੜ ਤੇ ਲਓ।
ਅਸੀਂ ਤੋੜ ਲਿਆ ਬਥੇਰਾ
ਦੋਵਾਂ ਤਿੰਨਾਂ ਘਰਾਂ ਜੋਗਾ ਹੋ ਜੇ।
ਦੋ ਭਾਬੀ ਮੂਲੀਆਂ ਫੜੋ ਤੁਸੀਂ ਮੈਂ ਸਾਗ ਫੜ ਲੈਣਾ
ਮੂਲੀਆਂ ਆਵੇ। ਚਲੋ।
ਆ ਫੜਾ ਦੋ ਮੈਨੂੰ ਚਕੋਤਰਾ।
ਆ ਲਓ
ਹਮ, ਇਹਨੂੰ ਮੈਂ ਖੋਲਦਾ ਜਾ ਕੇ।
ਮੈਂ ਕਿਹਾ ਮੈਂ ਧੋ ਹੀ ਲੈਣੀ ਮੋਟਰ ਤੋਂ।
ਮੂਲੀਆਂ ਆਹੋ
ਹੂੰ।
ਲੈ ਮੰਮੀ ਨੂੰ ਕੱਲੀ ਨਹੀਂ ਤੋੜਦਾ ਇੰਨਾ ਸਾਗ।
ਆਹੋ ਕੱਲੀ ਨੇ ਤੋੜ ਲਿਆ ਇੱਥੇ ਸਾਰਿਆਂ ਦਾ ਵਾ।
ਆਹ ਕੇ ਵੇਖ ਲਓ ਕੱਲੀ ਨਹੀਂ ਤੋੜਿਆ ਫਿਰ ਤੁਸੀਂ ਤਾਂ ਹੁਣ ਆਏ ਜੇ ਮੂਲੀਆਂ ਤੋੜ ਲਈਆਂ
ਪਾਲਕ ਵੀ ਹੋਈ ਨਾ।
ਹਾਂ ਹਾਂ
ਗੋਰਿਆ ਸਾਗ ਨੂੰ ਮੱਖਣ ਪਾ ਕੇ
ਆਹੋ।
ਆਹੋ।
ਵਧੀਆ।
ਰਾਤ ਨੂੰ ਮੱਖਣ ਤੇ ਰਾਤ ਨੂੰ ਪਤਾ ਲੱਗੂ ਹੁਣ।
ਹਾਂ। ਹਾਂ ਵਧੀਆ ਇੱਥੇ ਧੋ ਲੋ ਘਰ ਖਲਾਰਾ ਨਾ ਪਊਗਾ।
ਮੈਂ ਕਿਹਾ ਮਿੱਟੀ ਜਿਹੀ ਸਿੰਕ ਦੇ ਵਿੱਚ ਨਾ ਜੰਮ ਜਾਣੀ ਫਿਰ।
ਹਾਂ।
ਇੱਥੇ ਠੀਕ ਆ।
ਮੂਲੀਆਂ ਹੋਈਆਂ ਬੜੀਆਂ ਸੋਹਣੀਆਂ ਨਾ ਮੋਟੀਆਂ ਮੋਟੀਆਂ।
ਹੂੰ। ਤਾਜ਼ੀਆਂ ਮੂਲੀਆਂ ਇਹਨਾਂ ਨੂੰ ਕਿਹੜੀ ਕੋਈ ਸਪਰੇਅ ਆ ਕਿਹੜੀ ਕੋਈ ਖਾਦ ਮੈਂ ਤਾਂ ਬਰਸਨ 'ਚ ਨਹੀਂ ਖਾਦ ਪਾਉਂਦਾ।
ਕੱਖ ਵੀ ਨਹੀਂ ਹਾਂ ਚਾਹੀਦੀ ਵੀ ਨਹੀਂ ਆ।
ਹਾਂ
ਡੰਗਰਾਂ ਨੇ ਬਰਸਨ ਖਾਣਾ ਤੇ ਦੁੱਧ ਦੇਣਾ।
ਨਹੀਂ ਮੈਂ ਨਹੀਂ ਪਾਉਂਦਾ।
ਤੇ ਯੂਰੀਆ ਯਾਰੀਆ ਓਨਾ ਹੀ ਹੁੰਦਾ ਵਾ।
ਯੂਰੀਆ ਜ਼ਿਆਦਾ ਪਾਈਦਾ ਨਹੀਂ ਜ਼ਿਆਦਾ
ਹਾਂ।
ਮੰਮੀ ਆ ਤੇ ਇੱਥੇ ਹੀ
ਚਲੋ ਭਾਈ।
ਚਲੋ। ਆਹ ਵਿਖਾਉਣਾ ਖੋਲ ਕੇ ਹੁਣ।
ਪਿਆਰੀ
ਬਾਹਰ ਸਾਰਿਆਂ ਕਹਿਣਾ ਦੱਸਿਆ ਨਹੀਂ ਵਿੱਚੋਂ ਕੀ ਨਿਕਲਦਾ ਇਹਦੇ ਕਿੱਦਾਂ ਦਾ।
ਚੱਲ ਰਾਜਵੀਰ ਕੱਟਦਾ ਹੁੰਦਾ ਰਾਜਵੀਰ ਨੂੰ ਕਹਿ ਕੱਟ।
ਮਾਮਾ ਇਹਦਾ ਇੰਗਲਿਸ਼ 'ਚ ਕੀ ਨਾਂ ਆਊਗਾ ਇਹ ਫਰੂਟ ਦਾ?
ਇਹਦਾ?
ਹੂੰ।
ਭਰਾ ਹੀ ਤੇ ਚਕੋਦਰਾ ਹੀ ਸੁਣਿਆ।
ਨਹੀਂ ਉਹ ਤਾਂ ਚਲੋ ਪੰਜਾਬੀ 'ਚ ਹੋ ਗਿਆ।
ਦਵਿੰਦਰ ਦੀਦੀ ਨੂੰ ਪੁੱਛ ਲਓ ਇਹਨਾਂ ਨੂੰ ਪਤਾ
ਹਾਂ ਪੰਜਾਬੀ ਦਵਿੰਦਰ ਨੂੰ ਪਤਾ ਜੇ ਇਹ ਥੋੜੀ ਪੜ੍ਹੀ ਲਿਖੀ ਜ਼ਿਆਦਾ ਵਾ।
ਹਾਂ
ਜ਼ਿਆਦਾ ਵਾ?
ਹਾਂ।
ਇਹ ਹੈਗਾ ਚੁਕੋਦੜਾ।
ਕੀ?
ਚੁਕੋਦੜਾ।
ਕੀ
ਇੰਗਲਿਸ਼ ਚ ਦੱਸਣਾ
ਇੱਥੇ ਜ਼ੋਰ ਦੇਣਾ ਇੱਥੇ। ਸ਼ਖੋਦਰਾ।
ਨਹੀਂ ਇਹ ਸਟਾਈਲ ਆ ਇੰਗਲਿਸ਼ ਬੋਲਣ ਦਾ ਇਹਦਾ ਨਾਂ ਦੱਸ।
ਚੁਕੋਦੜਾ
ਤੇ ਤੂੰ ਨੂੰ
ਹਾਂ।
ਇਹਨੂੰ ਕਹਿੰਦੇ ਚਕੋਦਰਾ ਪੰਜਾਬੀ ਚ।
ਇਹ ਨਾਲ ਮੈਨੂੰ ਨਹੀਂ ਪਤਾ
ਚਲੋ ਹੁਣ ਆਪੇ ਕਮੈਂਟ
ਮਾਤਾ ਇਹਨੂੰ ਕੀ ਕਹਿੰਦੇ ਆ?
ਚਕੋਦਰਾ ਚਕੋਦਰਾ
ਚਕੋਦਰਾ।
ਹੁਣ ਆਪੇ ਦੱਸਣਗੇ।
ਹਲਕਾ ਬੜਾ। ਪਰ ਦੱਸਿਓ ਤੁਸੀਂ
ਨਿੱਕਾ ਹੀ ਏ ਬੜੇ ਵੱਡੇ ਇਹਨੋਂ ਬੜਾ ਵੱਡਾ ਸਾਈਜ਼ ਹੀ ਹਲੇ ਉੱਥੇ।
ਤੁਸੀਂ ਕਮੈਂਟ ਕਰਕੇ ਦੱਸਿਓ
ਸਬਸਕ੍ਰਾਈਬਰਾਂ ਨੂੰ ਪੁੱਛ ਲੈਂਦੇ ਵੀ ਇਹਨੂੰ ਇੰਗਲਿਸ਼ ਵਿੱਚ ਕੀ ਕਹਿੰਦੇ ਆ ਇਸ ਫਰੂਟ ਨੂੰ।
ਤੇ ਪੰਜਾਬੀ 'ਚ ਤੁਹਾਡੇ ਏਰੀਆ 'ਚ ਕੀ ਕਹਿੰਦੇ?
ਤੇ ਪੰਜਾਬੀ ਤੁਹਾਡੇ ਏਰੀਏ 'ਚ ਅਸੀਂ ਤੇ ਚਕੋਦਰਾ ਕਹਿੰਦੇ ਆ ਇਹਨੂੰ।
ਆਹ ਕੱਟ ਕੇ ਵੀ ਵਿਖਾ ਲਓ ਹੁਣ ਕਿੱਦਾਂ ਦਾ ਨਿਕਲਦਾ ਵਿੱਚ।
ਹੈਂ? ਹਾਂ। ਤੇ ਜੇ ਤੁਹਾਨੂੰ ਜ਼ਰੂਰਤ ਵਾ ਤੇ ਐਡਰੈਸ ਇਹਦਾ ਪਤਾ ਕੀ ਆ?
ਲਿਆਓ ਜਾਂ ਕਰਦ ਕੁਰਦ ਲਿਆਓ।
ਪਿੰਡ ਮਠੋਲਾ। ਤੇ ਸੰਜੀਵ ਕਾ ਪੁਰਾਣਾ ਘਰ।
ਡਿਸਟ੍ਰਿਕਟ ਦਾ
ਤਲਵੀਰ ਅੰਦਰ ਕਰ ਫੜ ਕੇ ਲਿਆਈ ਕੋਈ ਕਿਹੜਾ ਕਰਦ ਫੜ ਕੇ
ਲਿਆਓ ਹਾਂ ਖੋਲੀ ਏਦਾਂ ਮਲਾ ਨਹੀਂ ਹੋਊਗਾ।
ਹਾਂ
ਲਿਆਈ
ਕਰ ਫੜਾ ਪੱਠੇ ਕਿੱਥੇ ਗਈ ਸੀ
ਇਹਦੀ
ਛਿੱਲਣ ਦਾ ਇਹਦਾ ਤਰੀਕਾ।
ਬੜੀ ਮੋਟੀ ਐ ਇਹਦੀ ਪਰਤ ਜੀ।
ਹੂੰ
ਆਹੋ
ਜਿਵੇਂ ਕਹੇ ਵੀ ਕਰਦ ਵੱਜੂ ਉਹਨੂੰ ਨਹੀਂ ਵੱਜਦੀ।
ਜਿਹਨੂੰ ਛਿੱਲ ਆਂਦੇ ਛਿੱਲ ਛਿਲਕਾ ਮੋਟਾ ਵਾ। ਪਰ ਸਵਾਦ ਬੜਾ ਹੀ ਮੰਮੀ ਨੇ ਇੱਕ ਵਾਰੀ
ਗੌਰਵ ਦੇ ਦਿਮਾਗ ਦੀ ਤਰ੍ਹਾਂ ਮੋਟਾ ਹੋਇਆ ਇਹ।
ਹਾਂ।
ਇਹ ਨਾ ਮੰਮੀ ਨਾਲ ਇੱਥੇ ਡਏ ਸੀ ਪਿਛਲੀ ਵਾਰ। ਉਦੋਂ ਖਾਦਾ ਸਵਾਦ ਲੱਗਾ।
ਬਹੁਤ ਵਧੀਆ ਲੱਗਦਾ ਲਿਆ ਕੇ ਨੀ ਕੋਈ ਦਿੰਦਾ। ਕਹਿੰਦੇ ਖਾਣ ਨੂੰ ਬੜਾ ਚੰਗਾ ਹੁੰਦਾ ਏ।
ਉਧਰ ਜਾਈਦਾ ਹੀ ਨਹੀਂ ਤੋੜਨਾ ਤੇ
ਹੂੰ
ਵਾਹ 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 ਕਿਆ ਨਿਕਲਾ ਹੈ ਲੈ।
ਸਾਗ ਤੋੜਨ ਵੇਲੇ ਚਲ ਗਈ
ਇਹ
ਖਾਓ।
ਇਹ ਨਹੀਂ ਖਾਣ ਵਾਲਾ।
ਮਸੰਮੀ ਵਾਂਗੂ ਪਤਾ ਮੈਨੂੰ। ਪਤਾ ਮੈਨੂੰ
ਖਾ ਨਾ ਲਈ ਦਵਿੰਦਰ
ਇਹ ਛਿਲਕਾ ਇਹਦਾ
ਦਵਿੰਦਰ ਦਾ ਕੋਈ ਪਤਾ ਨਹੀਂ
ਨਹੀਂ ਖਾਂਦੀ।
ਫੁੱਟਬਾਲ ਵਾਂਗੂ ਨਿਕਲ ਅੰਦਰੋਂ ਗੋਲ।
ਹੂੰ।
ਹਾਂ
ਉਧਰ ਉਹ ਕੱਲਾ ਹੀ ਮਸਤ ਹੋਇਆ। ਸਿਰ ਸੁਰ ਵਾਲਾ।
ਤਲਵੀਰ ਉਹ
ਨਾ।
ਉਹਨੂੰ ਪਤੰਗਾਂ ਦਾ ਮਤਲਬ ਆ।
ਅੱਜ ਸੰਡੇ ਆ ਉਹ ਮਸਤੀ ਮਾਰਨ ਡਿਆ
ਉਹਨੇ ਕਰਦ ਲਿਆ ਤੇ ਤੋੜ ਕੇ ਉੱਥੋਂ ਆਣ ਕੇ ਫੇਰ ਹੋਰ ਫੜ ਲਿਆ ਭਾਊ ਵੀ ਆ ਗਿਆ ਆ ਜਾ ਤੇਰੀ ਪਸੰਦ ਦਾ ਲੈਣ ਦਾ ਤੋੜ ਕੇ
ਉਹ ਵੀ ਆ ਗਿਆ ਰਾਜਵੀਰ
ਲੈ ਚਕੋਦਰਾ ਲੈਣ ਦਾ ਹੀ ਤੂੰ ਜ਼ਿਆਦਾ ਖਾਣਾ।
ਰਾਜਾ ਇਹਨੂੰ ਕੀ ਕਹਿੰਦੇ ਇੰਗਲਿਸ਼
ਚਕੋਦਰਾ
ਹਾਂ?
ਇਹ ਵੀ ਭੂਆ ਭੂਆ ਨੂੰ ਆਂਦਾ ਇੱਥੇ।
ਸਾਰੇ ਅੰਗਰੇਜ਼ ਹੀ ਹੈਗੇ।
ਬਈ ਅੰਗਰੇਜ਼ ਤੇ ਇਹੋ ਹੀ ਆ ਇਹੋ ਹੀ ਪੜ੍ਹਨ ਡਿਆ ਬੀਏ ਚ ਇਹ ਦੱਸੂਗਾ।
ਇਹੋ ਦੱਸੂਗਾ।
ਹਾਂ
ਹੂੰ?
ਇਹ ਕੋਦਰਾ
ਕੋਦਰਾ ਮੰਮੀ ਆਂਦੀ ਇਹ ਕੋਦਰਾ।
ਲੈ ਵੇਖਣ ਨੂੰ ਕਿੰਨਾ ਵੱਡਾ ਲੱਗਣ ਡਿਆ ਤੇ ਵਿੱਚੋਂ ਇੰਨਾ ਕੁ ਨਿਕਲ ਆਇਆ ਜਿੰਨੀ
ਲਓ ਜੀ ਨਿਕਲਿਆ ਨਿਕਲਿਆ
ਆਂਦੇ ਦੇ ਖੋਦਿਆ ਪਹਾੜ
ਕੁ ਗੱਲ
ਭਾਰ ਨਿਕਲਿਆ
ਤੇ ਨਿਕਲੀ ਚੂਹਾ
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 ਪਰ ਪਤਾ ਕੀ ਆ ਇਹ ਛੋਟਾ ਹੀ ਨਹੀਂ ਉਦਾਂ ਵੀ ਛੋਟਾ ਹੀ ਵੱਡੇ ਬੜੇ ਲੱਗੇ ਇਹ ਤੋਂ ਬੜੇ ਵੱਡੇ ਆ।
ਇੰਨਾ ਕੁ ਨਿ- ਹਾਂ ਜਿੱਦਾਂ ਕ।
ਇਹ ਟਾਂਗੀ ਲੈ ਕੇ ਲਾਇਓ।
ਹੂੰ।
ਲਓ।
ਮੇਰੇ ਮੂੰਹ 'ਚ ਪਾਣੀ ਆਉਂਦਾ ਵਾ ਸੰਤਰਾ ਵੇਖ ਕੇ ਜਦੋਂ
ਲੈ ਲੈ ਸਬਰ।
ਲੱਗਦਾ ਵੀ ਸਵਾਦ ਆ।
ਪਾਣੀ ਕੇ ਉਹਦਾ ਸਵਾਦ ਬੜਾ ਹੁੰਦਾ।
ਮੰਮੀ ਨਾਲ ਖਾਦਾ ਵਾ ਇਹ ਛਿੱਲਿਆ ਸੀ ਕੋਈ ਥਾਲੀ ਜਿੱਥੇ ਪਾ ਕੇ ਬੈਠੇ ਸੀ।
ਛਿੱਲਿਆ ਤੇ ਕਈ ਵਾਰੀ ਆ।
ਪਾਣੀ ਜ਼ਿਆਦਾ ਮੂੰਹ ਚ ਆਉਣ ਡਿਆ ਨਾ ਇੱਧਰ ਨੂੰ ਪਰੇ ਕਰ ਬਰਸਨ ਭਰ ਜੂਗਾ ਨਾਲੇ।
ਮੋਟਰ
ਉਹਨੇ ਛਿੱਲੋਗਾ ਨਾਲ ਨਾਲ।
ਕੀ ਸਾਹਿਬ ਛਿੱਲਦੇ ਮੰਮੀ ਆ ਹਲੋ
ਮੋਟਰ ਚੱਲਣ ਦੀ ਇੱਧਰ ਧਿਆਨ ਆ ਸਾਰਿਆਂ ਦਾ
ਆਹੋ ਸਾਰਿਆਂ ਦਾ
ਹੁਣ ਵੇ ਇਹਨਾਂ ਦਾ ਕਿੱਦਾਂ ਲਾਲਾ ਚੋਣ ਡੀਆਂ ਵਾ।
ਆਹੋ ਕਿੱਦਾਂ ਨਿਕਲੇ ਜਿੱਦਾਂ ਨਾਰੀਅਲ ਹੁੰਦਾ ਛੋਟਾ ਹਨਾ?
ਲਾਲਾਂ ਕੀ ਚੋਣੀਆਂ ਮੰਮੀ ਤੁਸੀਂ ਕਿੰਨਾ ਟਾਈਮ ਤੁਹਾਨੂੰ ਕੰਮ ਆਹੋ।
ਜਦੋਂ ਸੁੱਕਾ ਨਾਰੀਅਲ।
ਇਹ ਸਾਡਾ ਪੰਜਾਬੀਆਂ ਦਾ ਨਾਰੀਅਲ। ਉਹ ਤੇ ਕੇਰਲਾ ਵਾਲਿਆਂ ਦਾ ਹੁੰਦਾ ਨਾ।
ਆਹੋ ਹੂੰ
ਕਿੰਨਾ ਉੱਤੋਂ ਲੱਥ ਗਿਆ ਸਾਰਾ ਜੁਗਾੜ ਪਾਣੀ ਤੇ ਵਿੱਚੋਂ ਇਹ।
ਆਹ ਵੇਖ ਲਾ ਹਨਾ ਹੂੰ
ਉੱਦਾਂ ਮੈਂ ਜਿੱਥੋਂ ਤੱਕ ਸੁਣਿਆ ਨਾ
ਹੂੰ
ਹੂੰ
ਵੀ ਇਹਦਾ ਜਿਹੜਾ ਜੂਸ ਆ ਨਾ ਲੀਵਰ ਤੇ ਬੜਾ ਚੰਗਾ
ਹੂੰ
ਲੀਵਰ ਤੇ ਬੜਾ ਚੰਗਾ ਕਹਿੰਦੇ।
ਹਾਂ ਠੰਡਾ ਬੜਾ ਹੁੰਦਾ ਵਾ ਤੇ ਲੀਵਰ ਵਾਸਤੇ ਬਹੁਤ ਹੀ ਵਧੀਆ ਚੀਜ਼ ਆ।
ਬਸ ਕਰੋ ਤੁਸੀਂ ਵਿੱਚ ਕੱਟੋਗਾ ਆਪੇ ਛਿੱਲ ਲੈਣਗੇ ਜਿੰਨੇ ਜਿੰਨੇ ਖਾਣਾ ਵਾ ਆਪੇ।
ਓਏ ਨਹੀਂ ਯਾਰ ਥੋੜਾ
ਖਾਣਾ ਵੀ ਆ ਨਾ।
ਖਾਣ ਵਾਲਿਆਂ ਨੇ ਆਪੇ ਛਿੱਲ ਲੈਣਾ ਵੇਖਿਓ ਤੁਸੀਂ ਕੱਟੋ ਸਹੀ ਤੇ।
ਜਿਹੜੀ ਡਰੈਸਿੰਗ ਆ ਉਹਦੀ ਉਹ ਬਹੁਤ ਜ਼ਰੂਰੀ ਆ।
ਤੇ ਲੱਭਣਾ ਨਹੀਂ ਇੱਥੇ
ਜਿਹੜਾ ਜਿਹੜਾ ਹਿੱਸਾ ਉਹਨਾਂ ਨੂੰ ਫੜਾ ਦੋ ਅਸੀਂ ਆਪੇ ਕਰ ਲੈਣਾ ਸੈੱਟ ਹਨਾ ਵੇਖ ਲੈ ਹਾਂ ਹਾਂ
ਤੇਰੇ ਵਾਂਗੂ ਵੇਖ ਲਓ ਓਦਾਂ ਹਨਾ ਐ ਆਵੇ ਜਿੱਦਾਂ ਫਾੜੀਆਂ
ਇਹ ਪਰ ਕੱਚਾ ਜੇ।
ਲਿਆ ਮੈਂ ਵੇਖ ਨਹੀਂ ਭਲਾ ਲਿਆ ਭਾਬੀ
ਨਹੀਂ ਇਹਦਾ ਰੰਗ ਵੀ ਸੰਤਰੀ ਜਿਹਾ ਹੋ ਜਾਂਦਾ ਜਦੋਂ ਪੂਰਾ ਪੱਕਿਆ ਹੁੰਦਾ ਥੋੜਾ
ਸੰਤਰੇ ਦੀਆਂ ਫਾੜੀਆਂ ਨੀ ਹੁੰਦੀਆਂ ਜਿੱਦਾਂ
ਵੇਖੋ ਨਹੀਂ ਨਹੀਂ ਇਹਦਾ ਮਤਲਬ
ਹੈ। ਲਾਲ ਲਾਲ ਜਿਹਾ।
ਗੁਲਾਬੀ ਹੁੰਦਾ ਵਾ।
ਇਹਦਾ ਖਾਣ ਇਹਦਾ ਖਾਣ ਦਾ ਤਰੀਕਾ ਸੁਣੋ। ਆਹ ਵੇਖੋ ਇਹਨੂੰ ਆਹ ਸਾਈਡ ਨੂੰ ਮੋਟੀ ਚਮੜੀ ਇਹਦੀ।
ਇਹ ਵੀ ਲਾਉਣੀ ਆ।
ਇਹ ਵੀ ਲਾ ਲਓ।
ਹੂੰ
ਹੂੰ
ਆਹ ਲਾਓ। ਆਹ ਵੇਖੋ ਆਹ ਲੱਥ ਗਿਆ। ਤੇ ਹੁਣ ਜਿਹੜੀ ਆਹ ਚੀਜ਼ ਹੈ ਨਾ
ਆ ਏਦਾਂ
ਹੂੰ
ਬਿਲਕੁਲ
ਇੰਨਾ ਰਸ ਇਹ ਚ।
ਇੱਧਰ ਵੇਖ ਕਰੋ।
ਆਹ ਵੇਖੋ ਆਹ ਚੀਜ਼ ਨੂੰ।
ਇਹ ਕਿੰਨਾ ਰਸ ਆ ਲਿਆਓ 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 ਲਿਆਓ।
ਲਓ ਮਾਤਾ ਜੀ। ਤੁਸੀਂ ਪਹਿਲਾਂ ਚੱਖੋ ਭੋਗ ਲਾਓ।
ਭੋਗ ਤੇ ਲਾ ਲਿਆ ਉਧਰ ਭੋਗ ਤੇ ਲੱਗ ਗਿਆ ਉਧਰ।
ਵਾਹਿਗੁਰੂ ਧੰਨ ਗੁਰੂ ਨਾਨਕ ਪਾਤਸ਼ਾਹ।
ਕਿੱਧਰ
ਭੋਗ ਤੇ ਭੂਆ ਨੇ ਲਾਤਾ। ਦਵਿੰਦਰ ਕੌਰ ਨੇ ਆ ਲੈ। ਵਾਕਈ ਬਹੁਤ ਟੇਸਟੀ।
ਵਾਹ ਵਾਹ ਵਾਹ।
ਆ ਫੜਿਓ
ਰਸ ਬੜਾ ਨਾ ਮੂੰਹ ਭਰ ਜਾਂਦਾ।
ਗੌਰਵ ਬਹੁਤ ਵਧੀਆ।
ਲਾ ਫੜਾ ਖੱਟਾ ਵੀ ਹੋਣਾ ਥੋੜਾ ਥੋੜਾ ਹੂੰ
ਜ਼ਿਆਦਾ ਨਹੀਂ ਆ? ਬਹੁਤ
ਖੱਟਾ ਨਹੀਂ ਮਿੱਠਾ ਉਦਾਂ ਵੇਖ ਲੋ ਆ
ਖੱਟਾ ਮਿੱਠਾ ਇਦਾਂ ਦਾ ਸਵਾਦ ਲੱਗਦਾ ਵਾ।
ਹੂੰ।
ਪਰਤ ਜੀ ਸਾਈਡ ਵਾਲੀ ਲੱਥੀ ਜਾਂਦੀ ਤੇ ਸਿਰਫ ਇਹੀ ਆ ਤਾਂ।
ਹੂੰ
ਬੰਦ ਕਰ ਦੇ ਮੈਂ ਵੀ।
ਗੌਰਵ ਹੋਰ ਲਿਆਓ ਤੋੜ ਕੇ।
ਸਵਾਦ ਲੱਗਾ ਈ।